ਕਹਿੰਦੇ ਨੇ ਇੱਥੇ ਰੋਗੀ ਜਿੰਨਾ ਵੱਡਾ ਮਰਜ਼ੀ ਰੋਗੀ ਹੋਵੇ, ਨਾਮੁਰਾਦ ਬਿਮਾਰੀਆਂ ਹੋਣ, ਉਹ ਵੀ ਇਸ ਦਰ ਤੋਂ ਦੂਰ ਹੁੰਦੀਆਂ ਨੇ, ਕਿਉਂਕਿ ਇੱਥੇ ਪਾਵਨ ਪਵਿੱਤਰ ਜੋੜਾ ਸਾਹਿਬ ਹੈ। ਉਹ ਜੋੜਾ ਮੱਥੇ ਦੇ ਨਾਲ ਲਾਇਆ ਜਾਂਦਾ ਹੈ।
ਜਿਹੜੇ ਸਾਡੇ ਬਜ਼ੁਰਗ ਸਨ, ਉਹਨਾਂ ਨੂੰ ਹਜੀਰਾਂ ਹੋਈਆਂ ਸਨ। ਉਹਨਾਂ ਨੇ 12 ਸਾਲ ਗੁਰੂ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਗੋਇੰਦਵਾਲ ਸਾਹਿਬ ਸੇਵਾ ਕੀਤੀ। ਭਾਈ ਬਹਿਲੋ ਨੇ ਆਖਿਆ ਵੀ ਇੱਥੇ ਸੰਗਤ ਬਹੁਤ ਗੁਰੂ ਜੀ ਆਉਣ ਲੱਗ ਗਈ ਹੈ ਤੇ ਆਪਾਂ ਨੂੰ ਕੋਈ ਮਕਾਨ ਬਣਾਉਣ ਦੀ ਵਿਉਂਤ ਬਣਾਉਣੀ ਚਾਹੀਦੀ ਹੈ। ਗੁਰੂ ਜੀ ਨੇ ਆਪਣਾ ਇੱਕ ਰੁਮਾਲ ਉਹਨਾਂ ਨੂੰ ਦਿੱਤਾ, ਮੈਂ ਕਿਹਾ ਜਿੱਥੇ ਤੁਹਾਨੂੰ ਲੋੜ ਪਏ ਇਹਦੀ ਵਰਤੋਂ ਕਰਨੀ ਹੈ। ਸ਼ਹਿਰ ਦੇ ਵਿੱਚ ਕਿਸੇ ਨੇ ਅੱਗ ਨਹੀਂ ਬਾਲਣੀ। ਇਹਨਾਂ ਨੇ ਆਪਣਾ ਲੰਗਰ ਤਿਆਰ ਕੀਤਾ। ਜਦੋਂ ਅੱਧੀ ਰਾਤ ਹੋਈ, ਉਹ ਰਾਜੇ ਦਾ ਇੱਕੋ ਇੱਕ ਪੁੱਤਰ ਸੀ, ਉਹ ਮਰ ਗਿਆ। ਜਦੋਂ ਉਹਨਾਂ ਨੇ ਨਿਤਨੇਮ ਕਰ ਲਿਆ, ਇਸ਼ਨਾਨ ਪਾਣੀ ਕਰਕੇ, ਫਿਰ ਉਹਨਾਂ ਦੇ ਰਾਜੇ ਦੇ ਬੰਦੇ ਆਏ, ਉਹਨਾਂ ਨੂੰ ਲੈ ਕੇ ਗਏ। ਉਹਨਾਂ ਨੇ ਬਿਆਸਾ ਤੋਂ ਇੱਕ ਗੜਵਾ ਜਲ ਦਾ ਮੰਗਵਾ ਕੇ, ਜਿਹੜਾ ਗੁਰੂ ਅਮਰਦਾਸ ਜੀ ਨੇ ਰੁਮਾਲ ਦਿੱਤਾ ਸੀ, ਉਹਦੀ ਇੱਕ ਕੰਨੀ ਭਿਉਂ ਕੇ ਉਹ ਬੱਚੇ ਦੇ ਮੂੰਹ ਦੇ ਵਿੱਚ ਨਿਚੋੜੀ। ਜਦੋਂ ਨਿਚੋੜੀ ਤੇ ਬੱਚਾ ਸਤਿਨਾਮ ਵਾਹਿਗੁਰੂ ਆਖ ਕੇ ਤੇ ਉੱਠ ਕੇ ਬਹਿ ਗਿਆ। ਫਿਰ ਗੁਰੂ ਜੀ ਨੇ ਸੁਨੇਹਾ ਘੱਲਿਆ ਕਿ ਸਾਉਣ ਮੱਲ ਆ ਜਾ, ਲੱਕੜ ਬਹੁਤ ਹੋ ਗਈ ਏ। ਸਾਉਣ ਮੱਲ ਨਾ ਆਇਆ। ਸਤਿਗੁਰਾਂ ਨੇ ਉਹ ਜਿਹੜਾ ਰੁਮਾਲ ਦਿੱਤਾ ਸੀ, ਉਹਦੇ ਵਿੱਚੋਂ ਆਪਣੀ ਉਹ ਸ਼ਕਤੀ ਖਿੱਚ ਲਈ। ਫਿਰ ਉਹ ਰਾਜੇ ਨੂੰ ਕਹਿਣ ਲੱਗਾ ਕਿ ਰਾਜਾ, ਮੈਨੂੰ ਬਹੁਤ ਚਿਰ ਹੋ ਗਿਆ ਆਪਣੇ ਗੁਰੂ ਤੋਂ ਵਿਛੜਿਆ, ਤੇ ਮੈਂ ਹੁਣ ਜਾ ਕੇ ਤੇ ਆਪਣੇ ਗੁਰੂ ਨੂੰ ਮਿਲਣਾ, ਮੈਂ ਹੁਣ ਚੱਲਿਆ। ਉਹਨੇ ਫਿਰ ਆਣ ਕੇ ਬੇਨਤੀ ਕੀਤੀ ਸਤਿਗੁਰ ਨੂੰ, ਜੀ ਰਾਜੇ ਵਾਸਤੇ ਕੀ ਹੁਕਮ ਹੈ? ਸਤਿਗੁਰਾਂ ਨੇ ਆਖਿਆ, ਭਾਈ ਉਹਨਾਂ ਨੂੰ ਆਖੋ ਕੋਈ ਵੀ ਰਾਣੀ ਗਹਿਣਾ ਪਾ ਕੇ ਜਾਂ ਸ਼ਾਹੀ ਲਿਬਾਸ ਲਾ ਕੇ ਨਹੀਂ ਆਉਣਾ, ਘੁੰਡ ਕੱਢ ਕੇ ਨਹੀਂ ਆਉਣਾ, ਇਹ ਗੁਰੂ ਘਰ ਹੈ। ਨਵੀਂ ਵਿਆਹੀ ਰਾਣੀ ਸੀ, ਉਹਨੇ ਘੁੰਡ ਕੱਢ ਲਿਆ। ਸਤਿਗੁਰਾਂ ਨੇ ਆਖਿਆ, ਝੱਲੀਏ, ਤੈਨੂੰ ਸੰਗਤ ਦਾ ਦਰਸ਼ਨ ਨਹੀਂ ਚੰਗਾ ਲੱਗਾ? ਇੰਨੀ ਕਹਿਣ ਦੀ ਗੱਲ ਸੀ, ਉਹ ਚੀਕਾਂ ਮਾਰਦੀ ਹੋਈ ਜੰਗਲ ਨੂੰ ਨੱਸ ਗਈ। ਗੁਰੂ ਅਮਰਦਾਸ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਮੈਂ ਸਤਿਗੁਰੂ ਜੀ ਇਸ ਪਾਸੇ ਹੁਣ ਨਹੀਂ ਜਾਣਾ, ਉਧਰ ਉਹ ਕੀ ਪਤਾ ਨਹੀਂ ਕੀ ਬਲਾ ਹੈ, ਉਹ ਮੇਰੇ ਗਲ ਪੈਂਦੀ ਹੈ। ਸਤਿਗੁਰਾਂ ਨੇ ਤੇ ਜਾਨੀ ਜਾਣ ਸਨ, ਉਹਨਾਂ ਨੇ ਆਖਿਆ, ਨਹੀਂ ਭਾਈ, ਜਦੋਂ ਜਾਣਾ ਉਦੋਂ ਸਾਨੂੰ ਦੱਸ ਕੇ ਜਾਣਾ। ਸਤਿਗੁਰਾਂ ਨੇ ਆਖਿਆ, ਸਾਡਾ ਜੋੜਾ ਲੈ ਜਾਓ, ਜਦੋਂ ਉਹ ਕਮਲੀ ਤੁਹਾਡੇ ਵੱਲ ਆਵੇਗੀ ਨਾ, ਉਹਦੇ ਮੱਥੇ ਨਾਲ ਲਾ ਦਿਆ ਜੇ, ਉਹ ਠੀਕ ਹੋ ਜਾਏਗੀ। ਜਦੋਂ ਉਹ ਆਈ ਤੇ ਉਹਦੇ ਮੱਥੇ ਦੇ ਨਾਲ ਉਹ ਜੋੜਾ ਲਾਇਆ, ਉਹ ਠੀਕ ਹੋ ਗਈ। ਉਹ ਪਰਾਂ ਹੋ ਕੇ ਬਹਿ ਗਈ। ਉਸ ਨੇ ਆਖਿਆ, ਭਾਈ ਸਿੱਖਾ, ਜੇ ਤੂੰ ਮੈਨੂੰ ਠੀਕ ਕੀਤਾ ਹੈ ਨਾ, ਤੇ ਮੈਨੂੰ ਹੁਣ ਕੋਈ ਚਾਦਰ ਵੀ ਦੇ ਜਿਹਦੇ ਨਾਲ ਮੈਂ ਆਪਣਾ ਸਰੀਰ ਢੱਕ ਲਾਂ। ਫਿਰ ਉਹਨਾਂ ਨੇ ਦੋਵੇਂ ਜੋੜੇ ਦੇ ਕੇ ਤੇ ਉਹਨਾਂ ਨੇ ਵਰ ਦਿੱਤੇ, ਹਲਕੇ ਕੁੱਤੇ ਦਾ ਕੱਟਿਆ, ਹਜੀਰਾਂ ਵਾਲਾ ਤੇ ਪਾਗਲਪਨ, ਹੋਰ ਅਨੇਕਾਂ ਜੋ ਰੋਗ ਨੇ ਸਭ ਠੀਕ ਹੋਣਗੇ।
ਤੇ ਇੱਕ ਇਹਨੂੰ ਚਾਂਦੀ ਦੇ ਵਿੱਚ ਕਵਰ ਕੀਤਾ ਹੋਇਆ ਜੋੜੇ ਨੂੰ।
ਇਹ 400 ਸਾਲ ਹੋ ਗਿਆ ਇਹਨੂੰ, ਇਹ ਭੁਰਨ ਲੱਗ ਗਿਆ।
ਉਹ ਦਾਲ ਖਾਣੀ ਹੈ ਜਿਹੜੀ ਮਰਜ਼ੀ ਹੋਵੇ, ਹਰੀ ਸਬਜ਼ੀ ਨਹੀਂ ਖਾਣੀ, ਕੋਈ ਫਲ ਫਲੂਟ ਨਹੀਂ ਖਾਣਾ।
ਤੇ ਕੋਈ ਗੰਢੇ ਲਸਣ ਦਾ ਜਿਹੜਾ ਪਰਹੇਜ਼ ਵੀ ਹੈ?
ਹਾਂਜੀ, ਗੰਢਾ ਲਸਣ ਨਹੀਂ ਪਾਣਾ ਵਰਤਣਾ।
ਇਹ ਵੀ ਪਰਹੇਜ਼ ਨਹੀਂ।
ਜੋ ਵੀ ਕੋਈ ਆਉਂਦਾ ਹੈ ਉਹ ਇੱਥੋਂ ਰਾਜੀ ਹੋ ਕੇ ਜਾਂਦਾ ਹੈ।
ਠੀਕ ਹੈ ਜੀ।
ਰਿਹਾਇਸ਼ੀ ਉੱਥੇ ਕਮਰੇ ਬਣੇ ਹੋਏ ਨੇ, ਉਹਨਾਂ ਨੂੰ ਕਮਰੇ ਦਿੱਤੇ ਜਾਂਦੇ ਨੇ।
ਠੀਕ ਹੈ ਜੀ।
ਲੰਗਰ ਦੇ ਵਿੱਚ ਉਹਨਾਂ ਨੂੰ ਲੰਗਰ 'ਚੋਂ ਲੰਗਰ ਛਕਾਇਆ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ, ਕਿਰਾਇਆ ਕੋਈ ਕਮਰਿਆਂ ਦਾ ਕੋਈ ਕਿਰਾਇਆ ਨਹੀਂ।
ਠੀਕ ਹੈ ਜੀ।
ਹਾਂਜੀ, ਸਭ ਕੁਝ ਸੇਵਾ 'ਚ ਹੀ ਹੈ।
ਸਭ ਕੁਝ ਮਤਲਬ ਕਹ ਲਓ ਸੇਵਾ ਵਿੱਚ ਹੈ। ਡਾਕਟਰਾਂ ਕੋਲੇ ਜਾ ਜਾ ਥੱਕ ਗਈ, ਕਿਉਂਕਿ ਇੱਥੋਂ ਦੇ ਸਿਆਣੇ ਇਹ ਗੱਲ ਕਹਿੰਦੇ ਨੇ ਕਿ ਡਾਕਟਰਾਂ ਤੋਂ ਜਾਣ ਤੋਂ ਪਹਿਲਾਂ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗੁਰੂ ਚਰਨ ਦਾ ਜਿਹੜਾ ਜੋੜਾ ਹੈ ਉਹ ਮੱਥੇ ਨਾਲ ਲਵਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਪਿੰਡ ਦੁਲਚੀਕੇ, ਜ਼ਿਲ੍ਹਾ ਫਿਰੋਜ਼ਪੁਰ। ਇੱਥੋਂ ਦਾ ਇੱਕ ਇਤਿਹਾਸਿਕ ਗੁਰਦੁਆਰਾ ਜਿਸ ਦੇ ਬਾਰੇ ਕਾਫੀ ਜ਼ਿਆਦਾ ਸੁਣਿਆ ਤੇ ਦੇਖਿਆ, ਪਰ ਅੱਜ ਪਹੁੰਚਣ ਦਾ ਮਕਸਦ ਇਹ ਸੀ ਕਿ ਇਹ ਇਤਿਹਾਸ ਅਸੀਂ ਆਪਣੇ ਚੈਨਲ ਦੇ ਦਰਸ਼ਕਾਂ ਨਾਲ ਵੀ ਜਾਣੂ ਕਰਵਾਈਏ, ਕਿਉਂਕਿ ਇਹ ਪਾਵਨ ਪਵਿੱਤਰ ਅਸਥਾਨ, ਕਿਉਂਕਿ ਕਹਿੰਦੇ ਨੇ ਇੱਥੇ ਰੋਗੀ ਜਿੰਨਾ ਵੱਡਾ ਮਰਜ਼ੀ ਰੋਗੀ ਹੋਵੇ, ਨਾਮੁਰਾਦ ਬਿਮਾਰੀਆਂ ਹੋਣ, ਉਹ ਵੀ ਇਸ ਦਰ ਤੋਂ ਦੂਰ ਹੁੰਦੀਆਂ ਨੇ, ਕਿਉਂਕਿ ਇੱਥੇ ਪਾਵਨ ਪਵਿੱਤਰ ਜੋੜਾ ਸਾਹਿਬ ਹੈ, ਸੱਚੀ ਮੰਜੀ ਸਾਹਿਬ ਵੀ ਕਿਹਾ ਜਾਂਦਾ। ਉਹ ਜੋੜਾ ਮੱਥੇ ਦੇ ਨਾਲ ਲਾਇਆ ਜਾਂਦਾ ਹੈ। ਉਸ ਤੋਂ ਬਾਅਦ ਕੋਈ ਪਾਬੰਦੀ ਨਹੀਂ ਹੈ ਕੋਈ ਆਉਣਾ ਜਾਂ ਲਗਾਤਾਰ ਆਉਣਾ ਹੈ। ਆਪਣੀ ਪਹਿਲਾਂ ਜਿਹੜੇ ਇਤਿਹਾਸ ਦੇ ਅਕੋਰਡਿੰਗ ਹੈ, ਪਹਿਲੇ 5 ਜਾਂ 7 ਦਿਨ ਇੱਥੇ ਰਹਿਣਾ ਪੈਂਦਾ, ਉਹਦਾ ਪ੍ਰਬੰਧ ਵੀ ਜਿਹੜਾ ਇੱਥੇ ਕੀਤਾ ਗਿਆ ਹੋਇਆ। ਸੋ ਆਓ ਤੁਹਾਨੂੰ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ, ਫਿਰ ਇਤਿਹਾਸ ਵੀ ਜਾਣੂ ਕਰਵਾਉਂਦੇ ਹਾਂ ਕਿ ਇੱਥੋਂ ਦਾ ਇਤਿਹਾਸ ਕੀ ਹੈ। ਸੋ ਸਾਡੇ ਨਾਲ ਇੱਥੋਂ ਦੇ ਸੇਵਾਦਾਰ ਮੌਜੂਦ ਨੇ ਜਿਹੜੇ ਸੇਵਾ ਕਰਦੇ ਨੇ ਇੱਥੇ ਤੇ 24 ਘੰਟੇ ਸ਼ਰਨ ਦੇ ਵਿੱਚ ਰਹਿੰਦੇ ਨੇ ਗੁਰੂ ਪਾਤਸ਼ਾਹ ਜੀ ਦੇ। ਗੱਲਬਾਤ ਕਰ ਲੈਂਦੇ ਇਹਨਾਂ ਨਾਲ, ਜਾਣੂ ਹੋਵਾਂਗੇ ਕਿ ਇੱਥੋਂ ਦਾ ਕੀ ਇਤਿਹਾਸ ਹੈ, ਕਿਉਂਕਿ ਕਹਿੰਦੇ ਨੇ ਕਿ ਇੱਥੇ ਇੱਕ ਜੋੜਾ ਹੈ ਜਿਹੜਾ ਮੱਥੇ ਦੇ ਨਾਲ ਲਾਇਆ ਜਾਂਦਾ ਤੇ ਅਨੇਕਾਂ ਪ੍ਰਕਾਰ ਦੇ ਦੁੱਖ ਜਿਹੜੇ ਦੂਰ ਹੁੰਦੇ ਨੇ। ਉਸੇ ਬਾਰੇ ਅੱਜ ਜਾਣਕਾਰੀ ਲੈਂਦੇ ਹਾਂ ਤੇ ਉਸੇ ਬਾਰੇ ਜਿਹੜਾ ਇਤਿਹਾਸ ਹੈ ਦਰਸ਼ਕਾਂ ਨਾਲ ਵੀ ਸਾਂਝਾ ਕਰਾਂਗੇ। ਬਾਬਾ ਜੀ, ਜਿਵੇਂ ਪਤਾ ਲੱਗਾ ਕਿ ਗੁਰਦੁਆਰਾ ਸਾਹਿਬ ਦਾ ਨਾਮ ਸੱਚੀ ਮੰਜੀ ਸਾਹਿਬ ਵੀ ਕਿਹਾ ਜਾਂਦਾ ਹੈ ਤੇ ਪੈਨ ਸਾਹਿਬ ਵੀ ਕਿਹਾ ਜਾਂਦਾ ਹੈ, ਮੈਂ ਚਾਹੂੰਗਾ ਇਹਦਾ ਇਤਿਹਾਸ ਦੱਸੀ ਕਿ ਇਹਨਾਂ ਦੋਨਾਂ ਨਾਮਾਂ ਪਿੱਛੇ ਅਸਲ ਮੈਨੇ ਇਤਿਹਾਸ ਹੈ ਕੀ?
ਹਾਂ ਹਾਂ ਹਾਂ, ਇਹਦਾ ਇਤਿਹਾਸ ਹੈ ਜੇ ਜੋੜਾ ਸਾਹਿਬ ਨਾਲ ਹੀ ਜੁੜਿਆ ਹੈ।
ਜੀ।
ਹਾਂਜੀ, ਜਿਹੜੇ ਸਾਡੇ ਬਜ਼ੁਰਗ ਸਨ ਉਹਨਾਂ ਨੂੰ ਹਜੀਰਾਂ ਹੋਈਆਂ ਸਨ।
ਹੂੰ। ਜੀ। ਹੂੰ।
ਉਹਨਾਂ ਨੇ 12 ਸਾਲ ਗੁਰੂ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਗੋਇੰਦਵਾਲ ਸਾਹਿਬ ਸੇਵਾ ਕੀਤੀ।
ਜੀ।
ਜਦੋਂ ਸੰਗਤ ਇੱਥੇ ਗੋਇੰਦਵਾਲ ਸਾਹਿਬ ਬਹੁਤ ਆਉਣ ਲੱਗ ਗਈ ਅਤੇ ਉਦੋਂ ਇੱਕ ਭਾਈ ਬਹਿਲੋ ਨੇ ਆਖਿਆ ਵੀ ਇੱਥੇ ਸੰਗਤ ਬਹੁਤ ਗੁਰੂ ਜੀ ਆਉਣ ਲੱਗ ਗਈ ਹੈ ਅਤੇ ਆਪਾਂ ਨੂੰ ਕੋਈ ਮਕਾਨ ਬਣਾਉਣ ਦੀ ਵਿਉਂਤ ਬਣਾਉਣੀ ਚਾਹੀਦੀ ਹੈ।
ਹੂੰ। ਹੂੰ।
ਸਤਿਗੁਰਾਂ ਨੇ ਆਪਣੇ ਭਤੀਜੇ ਨੂੰ ਸੱਦਿਆ, ਸੌਣ ਮੱਲ ਨੂੰ, ਉਹਨੂੰ ਕਿਹਾ ਕਿ ਤੁਸੀਂ ਪਹਾੜਾਂ ਵਿੱਚ ਜਾ ਕੇ ਅਤੇ ਲੱਕੜਾਂ ਲੈ ਕੇ ਆਓ।
ਹੂੰ। ਹੂੰ।
ਗੁਰੂ ਜੀ ਨੇ ਆਪਣਾ ਇੱਕ ਰੁਮਾਲ ਉਹਨਾਂ ਨੂੰ ਦਿੱਤਾ, ਮੈਂ ਕਿਹਾ ਜਿੱਥੇ ਤੁਹਾਨੂੰ ਲੋੜ ਪਏ ਇਹਦੀ ਵਰਤੋਂ ਕਰਨੀ ਹੈ।
ਹੂੰ। ਹੂੰ।
ਜਦੋਂ ਉਹ ਚੱਲਦੇ ਚੱਲਦੇ ਸੁਚੇਤ ਮੰਡੀ ਪਹੁੰਚ ਗਏ, ਉੱਥੇ ਗਏ ਤੇ ਉਹ ਉਸ ਦਿਨ ਉੱਥੇ ਇਕਾਦਸ਼ੀ ਦਾ ਦਿਨ ਸੀ। ਰਾਜੇ ਦਾ ਹੁਕਮ ਸੀ ਕਿ ਕੋਈ ਸ਼ਹਿਰ ਦੇ ਵਿੱਚ ਕਿਸੇ ਨੇ ਅੱਗ ਨਹੀਂ ਬਾਲਣੀ। ਇਹਨਾਂ ਨੇ ਆਪਣਾ ਲੰਗਰ ਤਿਆਰ ਕੀਤਾ, ਲੰਗਰ ਛਕਿਆ। ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਕੋਈ ਪੰਜਾਬ ਦੇ ਵਿੱਚੋਂ ਕੋਈ ਸਾਧੂ ਆਏ ਨੇ, ਉਹਨਾਂ ਨੇ ਇੱਥੇ ਅੱਗ ਬਾਲੀ ਏ। ਰਾਜੇ ਨੇ ਹੁਕਮ ਦਿੱਤਾ ਕਿ ਉਹਨਾਂ ਨੂੰ ਫੜ ਕੇ ਤੇ ਅੰਦਰ ਦੇ ਦਿਓ। ਉਹਨਾਂ ਨੇ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਕੁਦਰਤ ਮਹਾਰਾਜ ਦੀ ਹੋਈ, ਜਦੋਂ ਅੱਧੀ ਰਾਤ ਹੋਈ, ਉਹ ਰਾਜੇ ਦਾ ਇੱਕੋ ਇੱਕ ਪੁੱਤਰ ਸੀ, ਉਹ ਮਰ ਗਿਆ। ਸਾਰੇ ਸ਼ਹਿਰ ਦੇ ਵਿੱਚ ਕਰਲਾਟ ਪੈ ਗਿਆ। ਇਹਨਾਂ ਨੇ ਪੁੱਛਿਆ ਕਿ ਭਾਈ ਕੀ ਗੱਲ ਹੈ, ਇੱਥੇ ਸਾਰੇ ਰੋਂਦੇ ਕਿਉਂ ਨੇ ਲੋਕ? ਉਹਨਾਂ ਆਖਿਆ ਵੀ ਇਹ ਜੋ ਰਾਜੇ ਦਾ ਪੁੱਤਰ ਸੀ, ਇਹ ਮਰ ਗਿਆ ਹੈ, ਇੱਕੋ ਇੱਕ ਪੁੱਤਰ ਸੀ, ਇਸ ਕਰਕੇ ਰੋਂਦੇ ਨੇ। ਉਹਨਾਂ ਨੇ ਆਖਿਆ, ਭਾਈ ਉਹਨਾਂ ਰਾਜੇ ਨੂੰ ਆਖੋ ਕਿ ਇਹ ਰੋਵੋ ਨਾ, ਗੁਰੂ ਨਾਨਕ ਦੇਵ ਜੀ ਭਲੀ ਕਰਨਗੇ। ਜਦੋਂ ਰਾਜੇ ਨੂੰ ਜਾ ਕੇ ਦੱਸਿਆ ਤੇ ਰਾਜੇ ਨੇ ਆਖਿਆ ਵੀ ਉਹਨਾਂ ਨੂੰ ਲੈ ਕੇ ਆਓ। ਉਹਨਾਂ ਦੇ ਬੰਦੇ ਰਾਜੇ ਦੇ ਲੈਣ ਵਾਸਤੇ ਆਏ ਤੇ ਉਹਨਾਂ ਨੇ ਆਖਿਆ, ਸਵੇਰੇ ਅਸੀਂ ਇਸ਼ਨਾਨ ਪਾਣੀ ਕਰਾਂਗੇ, ਨਿਤਨੇਮ ਕਰਾਂਗੇ, ਇਸ ਤੋਂ ਬਾਅਦ ਜਾਵਾਂਗੇ। ਜਦੋਂ ਉਹਨਾਂ ਨੇ ਨਿਤਨੇਮ ਕਰ ਲਿਆ, ਇਸ਼ਨਾਨ ਪਾਣੀ ਕਰਕੇ, ਫਿਰ ਉਹਨਾਂ ਦੇ ਰਾਜੇ ਦੇ ਬੰਦੇ ਆਏ, ਉਹਨਾਂ ਨੂੰ ਲੈ ਕੇ ਗਏ।
ਜੀ।
ਉਹਨਾਂ ਨੇ ਬਿਆਸਾ ਤੋਂ ਇੱਕ ਗੜਵਾ ਜਲ ਦਾ ਮੰਗਵਾ ਕੇ, ਜਿਹੜਾ ਗੁਰੂ ਅਮਰਦਾਸ ਜੀ ਨੇ ਰੁਮਾਲ ਦਿੱਤਾ ਸੀ, ਉਹਦੀ ਇੱਕ ਕੰਨੀ ਭਿਉਂ ਕੇ ਉਹ ਬੱਚੇ ਦੇ ਮੂੰਹ ਦੇ ਵਿੱਚ ਨਿਚੋੜੀ।
ਜੀ। ਜੀ।
ਜਦੋਂ ਨਿਚੋੜੀ ਤੇ ਬੱਚਾ ਸਤਿਨਾਮ ਵਾਹਿਗੁਰੂ ਆਖ ਕੇ ਤੇ ਉੱਠ ਕੇ ਬਹਿ ਗਿਆ। ਤੇ ਉਸ ਨੇ ਰਾਜੇ ਨੇ ਪੁੱਛਿਆ ਕਿ ਤੁਸੀਂ ਕਿਸ ਮਨੋਰਥ ਵਾਸਤੇ ਆਏ ਹੋ? ਉਹਨਾਂ ਨੇ ਆਖਿਆ ਵੀ ਸਾਡੇ ਗੁਰੂ ਦਾ ਹੁਕਮ ਹੈ ਕਿ ਅਸੀਂ ਲੱਕੜਾਂ ਲੈਣ ਵਾਸਤੇ ਆਏ ਹਾਂ, ਅਸੀਂ ਗੋਇੰਦਵਾਲ ਸਾਹਿਬ ਸ਼ਹਿਰ ਵਸਾਉਣਾ।
ਜੀ। ਜੀ।
ਰਾਜੇ ਨੇ ਆਪਣੇ ਬੰਦੇ ਲਾ ਕੇ ਲੱਕੜਾਂ ਵਢਾ ਕੇ ਬਿਆਸਾ ਵਿੱਚ ਸਟਾਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਸੌਣਮਲ ਨੇ ਆਖਿਆ, ਨਾਲ ਦੇ ਸਿੰਘਾਂ ਨੂੰ ਆਖਿਆ ਵੀ ਭਾਈ ਸੌਣਮਲ ਜੀ ਨੇ, ਤੇ ਮੈਂ ਲੱਕੜਾਂ ਕਟਾ ਕੇ ਘੱਲੀ ਜਾਂਦਾ, ਤੁਸੀਂ ਅੱਗੇ ਜਾ ਕੇ ਤੇ ਸੰਗਤ ਨੂੰ ਲਾ ਕੇ ਗੋਇੰਦਵਾਲ ਸਾਹਿਬ ਲੱਕੜਾਂ ਕੱਢੀ ਜਾਓ ਦਰਿਆ ਵਿੱਚੋਂ।
ਭਾਈ ਸੋਹਣਮਲ ਜੀ ਨੇ। ਜੀ। ਜੀ।
ਜਦੋਂ ਇਸ ਤਰ੍ਹਾਂ ਲੱਕੜਾਂ ਕੱਢਦੇ ਰਹੇ, ਫਿਰ ਗੁਰੂ ਜੀ ਨੇ ਸੁਨੇਹਾ ਘੱਲਿਆ ਕਿ ਸੌਣਮਲ ਆ ਜਾ, ਲੱਕੜ ਬਹੁਤ ਹੋ ਗਈ ਏ। ਸੌਣਮਲ ਨਾ ਆਇਆ। ਜਦੋਂ ਸੌਣਮਲ ਨਾ ਆਇਆ ਤੇ ਫਿਰ ਕਾਫੀ ਚਿਰ ਹੋ ਗਿਆ। ਫਿਰ ਸਤਿਗੁਰਾਂ ਨੇ ਸੁਨੇਹਾ ਘੱਲਿਆ, ਉਹ ਫਿਰ ਵੀ ਨਾ ਆਇਆ। ਸਤਿਗੁਰਾਂ ਨੇ ਉਹ ਜਿਹੜਾ ਰੁਮਾਲ ਦਿੱਤਾ ਸੀ, ਉਹਦੇ ਵਿੱਚੋਂ ਆਪਣੀ ਉਹ ਸ਼ਕਤੀ ਖਿੱਚ ਲਈ।
ਸਾਉਣ ਮੱਲ ਨੇ ਵੇਖਿਆ ਕਿ ਮੈਂ ਵਿਹਲਾ ਹੋ ਗਿਆ। ਫਿਰ ਉਹ ਰਾਜੇ ਨੂੰ ਕਹਿਣ ਲੱਗਾ ਕਿ ਰਾਜਾ, ਮੈਨੂੰ ਬਹੁਤ ਚਿਰ ਹੋ ਗਿਆ ਆਪਣੇ ਗੁਰੂ ਤੋਂ ਵਿਛੜਿਆ ਤੇ ਮੈਂ ਹੁਣ ਜਾ ਕੇ ਤੇ ਆਪਣੇ ਗੁਰੂ ਨੂੰ ਮਿਲਣਾ, ਮੈਂ ਹੁਣ ਚੱਲਿਆ। ਰਾਜੇ ਨੇ ਆਖਿਆ, ਥੋੜ੍ਹਾ ਚਿਰ ਹੋਰ ਠਹਿਰੋ, ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਜਦੋਂ ਰਾਜਾ ਤੇ ਨਾਲ ਆਣ ਕੇ ਤੇ ਜਦੋਂ ਫਿਰ ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਨਾਲ ਰਾਜਾ ਵੀ ਆਇਆ ਹੈ ਤੇ ਨਾਲ ਉਹਦਾ ਲਸ਼ਕਰ ਵੀ ਹੈ।
ਜੀ।
ਤੇ ਸਤਿਗੁਰਾਂ ਨੇ ਆਖਿਆ ਕਿ ਉਹਨਾਂ ਦਾ ਬਾਹਰ ਡੇਰਾ ਕਰਾ ਦਿਓ, ਜੋ ਵੀ ਉਹਨਾਂ ਨੂੰ ਰਸਦ ਚਾਹੀਦੀ ਹੈ ਉਹਨਾਂ ਨੂੰ ਦਿਓ। ਜਦੋਂ ਇਸੇ ਤਰ੍ਹਾਂ ਹੀ ਹੋਇਆ, ਸਵੇਰੇ ਫਿਰ ਭਾਈ ਸਾਉਣ ਮੱਲ ਆਇਆ, ਉਹਨੇ ਫਿਰ ਆਣ ਕੇ ਬੇਨਤੀ ਕੀਤੀ ਸਤਿਗੁਰ ਨੂੰ, ਜੀ ਰਾਜੇ ਵਾਸਤੇ ਕੀ ਹੁਕਮ ਹੈ? ਸਤਿਗੁਰਾਂ ਨੇ ਆਖਿਆ, ਭਾਈ ਉਹਨਾਂ ਨੂੰ ਆਖੋ ਕੋਈ ਵੀ ਰਾਣੀ ਗਹਿਣਾ ਪਾ ਕੇ ਜਾਂ ਸ਼ਾਹੀ ਲਿਬਾਸ ਲਾ ਕੇ ਨਹੀਂ ਆਉਣਾ, ਘੁੰਡ ਕੱਢ ਕੇ ਨਹੀਂ ਆਉਣਾ, ਇਹ ਗੁਰੂ ਘਰ ਹੈ। ਜਦੋਂ ਸਾਰੀਆਂ ਰਾਣੀਆਂ ਮੱਥਾ ਟੇਕਦੀਆਂ ਗਈਆਂ ਤੇ ਜਿਹੜੀ ਨਵੀਂ ਵਿਆਹੀ ਰਾਣੀ ਸੀ ਉਹਨੇ ਘੁੰਡ ਕੱਢ ਲਿਆ। ਸਤਿਗੁਰਾਂ ਨੇ ਆਖਿਆ, ਝੱਲੀਏ ਤੈਨੂੰ ਸੰਗਤ ਦਾ ਦਰਸ਼ਨ ਨਹੀਂ ਚੰਗਾ ਲੱਗਾ। ਇੰਨੀ ਕਹਿਣ ਦੀ ਗੱਲ ਸੀ, ਉਹ ਚੀਕਾਂ ਮਾਰਦੀ ਹੋਈ ਜੰਗਲ ਨੂੰ ਨੱਸ ਗਈ। ਰਾਜਾ ਕੁਛ ਦਿਨ ਰਹਿ ਕੇ ਤੇ ਚਲਾ ਗਿਆ। ਜਿਹੜਾ ਸਾਡਾ ਬਜ਼ੁਰਗ ਸੀ ਬਾਬਾ ਸੱਚਨ ਸੱਚ ਜੀ, ਉਹ ਜੰਗਲ ਦੇ ਵਿੱਚੋਂ ਲੰਗਰ ਵਾਸਤੇ ਲੱਕੜਾਂ ਲੈ ਕੇ ਆਉਂਦੇ ਹੁੰਦੇ ਸਨ। ਜਦੋਂ ਲੱਕੜਾਂ ਲੈਣ ਵਾਸਤੇ ਗਏ ਤੇ ਉਸ ਕਮਲੀ ਨੇ ਲੱਕੜਾਂ ਨਾ ਚੁਗਣ ਦਿੱਤੀਆਂ, ਖਿਲਾਰ ਦਿੱਤੀਆਂ, ਉਹਨਾਂ ਨੂੰ ਕੱਪੜੇ ਕੁਪੜੇ ਪਾੜੇ। ਉਹਨਾਂ ਨੇ ਆਣ ਕੇ ਗੁਰੂ ਅਮਰਦਾਸ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਮੈਂ ਸਤਿਗੁਰੂ ਜੀ ਇਸ ਪਾਸੇ ਹੁਣ ਨਹੀਂ ਜਾਣਾ, ਉੱਧਰ ਉਹ ਕੀ ਪਤਾ ਨਹੀਂ ਕੀ ਬਲਾ ਹੈ, ਉਹ ਮੇਰੇ ਗਲ ਪੈਂਦੀ ਹੈ। ਸਤਿਗੁਰਾਂ ਨੇ ਤੇ ਜਾਨੀ ਜਾਣ ਸਨ, ਉਹਨਾਂ ਨੇ ਆਖਿਆ ਨਹੀਂ ਭਾਈ, ਜਦੋਂ ਜਾਣਾ ਉਦੋਂ ਸਾਨੂੰ ਦੱਸ ਕੇ ਜਾਣਾ, ਸਵੇਰੇ ਉਸੇ ਪਾਸੇ ਹੀ ਜਾਣਾ।
ਜੀ।
ਜਦੋਂ ਸਵੇਰ ਹੋਈ ਤੇ ਫਿਰ ਉਹਨਾਂ ਨੇ ਆਣ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਹੁਣ ਕੀ ਬੇਨਤੀ, ਕੀ ਹੁਕਮ ਹੈ? ਸਤਿਗੁਰਾਂ ਨੇ ਆਖਿਆ ਸਾਡਾ ਜੋੜਾ ਲੈ ਜਾਓ, ਜਦੋਂ ਉਹ ਕਮਲੀ ਤੁਹਾਡੇ ਵੱਲ ਆਵੇਗੀ ਨਾ ਉਹਦੇ ਮੱਥੇ ਨਾਲ ਲਾ ਦਿਆ ਜੇ, ਉਹ ਠੀਕ ਹੋ ਜਾਏਗੀ। ਜਦੋਂ ਇਸੇ ਤਰ੍ਹਾਂ ਹੋਇਆ, ਉਹ ਲੱਕੜਾਂ ਚੁੱਕਦੇ ਰਹੇ, ਨਾਲੇ ਧਿਆਨ ਰੱਖਣ ਵੀ ਕਿੱਧਰੋਂ ਆਉਂਦੀ ਹੈ। ਜਦੋਂ ਆਈ ਤੇ ਉਹਦੇ ਮੱਥੇ ਦੇ ਨਾਲ ਉਹ ਜੋੜਾ ਲਾਇਆ, ਉਹ ਠੀਕ ਹੋ ਗਈ। ਉਹ ਪਰਾਂ ਹੋ ਕੇ ਬਹਿ ਗਈ। ਉਸ ਨੇ ਆਖਿਆ ਭਾਈ ਸਿੱਖਾ, ਜੇ ਤੂੰ ਮੈਨੂੰ ਠੀਕ ਕੀਤਾ ਹੈ ਨਾ ਤੇ ਮੈਨੂੰ ਹੁਣ ਕੋਈ ਚਾਦਰ ਵੀ ਦੇ ਜਿਹਦੇ ਨਾਲ ਮੈਂ ਆਪਣਾ ਸਰੀਰ ਢੱਕ ਲਾਂ। ਜਦੋਂ ਉਹਨਾਂ ਨੇ ਇੱਕ ਚਾਦਰ ਉਹਨਾਂ ਦੇ ਕੋਲ ਸੀ ਉਹ ਦਿੱਤੀ। ਫਿਰ ਉਹ ਲੱਕੜਾਂ ਲੈ ਕੇ ਤੇ ਜਦੋਂ ਗੁਰੂ ਦਰਬਾਰ ਵਿੱਚ ਆਏ ਤੇ ਸਤਿਗੁਰੂ ਜੀ ਦੂਰੋਂ ਵੇਖ ਕੇ ਹੱਸ ਪਏ ਤੇ ਆਖਣ ਲੱਗੇ ਕਿਆ ਜੋੜੀ ਫੱਬੀ ਏ।
ਅੱਛਾ ਜੀ।
ਤੇ ਉਹ ਭਾਈ ਸੱਚਨ ਸੱਚ ਜੀ ਨੇ, ਉਹਨਾਂ ਨੇ ਹੱਥ ਜੋੜੇ ਤੇ ਆਖਿਆ, ਸੱਚੇ ਪਾਤਸ਼ਾਹ, ਮੈਂ ਅੱਗੇ ਸ਼ਾਦੀਸ਼ੁਦਾ ਤੇ ਤੁਸੀਂ ਹੋਰ ਕਿਸੇ ਸਿੱਖ ਦੇ ਲੜ ਲਾ ਦਿਓ। ਸਤਿਗੁਰਾਂ ਨੇ ਆਖਿਆ, ਇਹ ਭਾਈ ਸਾਡਾ ਬਚਨ ਹੋ ਗਿਆ, ਇਹ ਹੁਣ ਤੇਰੇ ਲੜ ਹੀ ਲਾਣੀ ਹੈ। ਫਿਰ ਸਤਿਗੁਰਾਂ ਨੇ ਉਦੋਂ ਉਹਦਾ ਵਿਆਹ ਕੀਤਾ ਆਪ ਭਾਈ ਸੱਚਨ ਸੱਚ ਨਾਲ।
ਜੀ। ਜੀ।
ਜਦੋਂ ਵਿਆਹ ਕਰਕੇ ਫਿਰ ਉਹਨਾਂ ਨੇ ਦੋਵੇਂ ਜੋੜੇ ਦੇ ਕੇ ਤੇ ਉਹਨਾਂ ਨੇ ਵਰ ਦਿੱਤੇ, ਹਲਕੇ ਕੁੱਤੇ ਦਾ ਕੱਟਿਆ, ਹਜੀਰਾਂ ਵਾਲਾ ਤੇ ਪਾਗਲਪਨ, ਹੋਰ ਅਨੇਕਾਂ ਜੋ ਰੋਗ ਨੇ ਸਭ ਠੀਕ ਹੋਣਗੇ।
ਜੀ।
ਹਾਂਜੀ। ਫਿਰ ਮੱਥੇ ਨਾਲ ਲਾਉਣ ਨਾਲ।
ਇਹ ਜੋੜਾ ਮੱਥੇ ਤੇ ਲਾਉਣ ਦੇ ਨਾਲ। ਜੀ।
ਤੇ ਫਿਰ ਉਹਨਾਂ ਨੂੰ ਉਹਨਾਂ ਨੇ ਆਖਿਆ ਵੀ ਹੁਣ ਤੁਸੀਂ ਘਰ ਚਲੇ ਜਾਓ, ਤੁਹਾਡੀ ਜਿਹੜੀ ਭਗਤੀ ਹੈ ਪੂਰੀ ਹੋ ਗਈ ਹੈ।
ਜੀ।
ਦੋਵੇਂ ਜੋੜੇ ਦੇ ਕੇ ਸਤਿਗੁਰਾਂ ਨੇ ਉਹਨਾਂ ਨੂੰ ਆਪਣੇ ਘਰ ਘੱਲ ਦਿੱਤਾ। ਇਹ ਇਤਿਹਾਸ ਹੈ।
ਇਹ ਇਤਿਹਾਸ।
ਹਾਂਜੀ।
ਪਰ ਜੋੜਾ ਇੱਥੇ ਸਿੰਗਲ ਹੀ ਹੈ, ਦੂਸਰਾ ਜੋੜਾ ਕਿੱਥੇ ਇਹਨਾਂ ਦਾ?
ਦੂਸਰਾ ਜੋੜਾ ਜੀ ਪਿੱਪਲ ਸੇ ਪਿੰਡ ਹੈ ਖਨੌਰੀ ਦੇ ਕੋਲ, ਦੂਜਾ ਜੋੜਾ ਉੱਥੇ ਵੇ।
ਠੀਕ ਹੈ ਜੀ। ਉੱਥੇ ਹੈ।
ਹਾਂ।
ਤੇ ਜੋੜੇ ਇਕੱਠੇ ਵੀ ਹੁੰਦੇ ਨੇ?
ਅੱਗੇ ਇਕੱਠੇ ਹੁੰਦੇ ਹਨ, ਹੁਣ ਨਹੀਂ ਇਕੱਠੇ ਹੁੰਦੇ।
28 ਨੂੰ ਮੇਲਾ ਲੱਗਦਾ ਹੈ ਕਹਿ ਲਓ, ਸਮਾਗਮ ਹੁੰਦਾ।
28 ਅੱਸੂ ਨੂੰ ਹਾਂਜੀ ਹਾਂਜੀ, ਬਹੁਤ ਭਾਰੀ ਸਮਾਗਮ ਹੁੰਦਾ ਹੈ।
ਤੇ ਇੱਕ ਇਹਨੂੰ ਚਾਂਦੀ ਦੇ ਵਿੱਚ ਕਵਰ ਕੀਤਾ ਹੋਇਆ ਜੋੜੇ ਨੂੰ।
ਇਹ 400 ਸਾਲ ਹੋ ਗਿਆ ਇਹਨੂੰ, ਇਹ ਭੁਰਨ ਲੱਗ ਗਿਆ।
ਪੂਰਨ ਲੱਗ ਗਿਆ ਸੀਗਾ।
ਹਾਂਜੀ, ਇਸ ਕਰਕੇ ਇਹਨੂੰ ਚਾਂਦੀ ਦੇ ਵਿੱਚ ਕਵਰ ਕਰ ਦਿੱਤਾ।
ਇੱਥੇ ਜਿਹੜੇ ਸੰਗਤਾਂ ਆਉਂਦੀਆਂ ਨੇ ਉਹਨਾਂ ਲਈ ਮਾਣ ਮਰਿਆਦਾ ਕੀ ਹੈ? ਕਿਸ ਤਰ੍ਹਾਂ ਦੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ ਪੈਂਦਾ ਹੈ? ਕੁਝ ਖਾਣ ਪੀਣ ਦੀਆਂ ਚੀਜ਼ਾਂ ਦਾ ਪਰਹੇਜ਼ ਜਾਂ ਰਹਿਣ ਸਹਿਣ ਦਾ ਪਰਹੇਜ਼, ਕਿਸ ਤਰ੍ਹਾਂ ਦਾ ਪਰਹੇਜ਼ ਰੱਖਣਾ ਪੈਂਦਾ ਇੱਥੇ ਜਿਹੜੇ ਜੋੜਾ ਲਵਾਉਣ ਆਉਂਦੇ ਨੇ?
ਜਿਹੜਾ ਜੋੜਾ ਲਵਾਉਣ ਆਉਂਦੇ ਨੇ ਉਹਨਾਂ ਨੂੰ ਅਸੀਂ ਇੱਕ ਚਰਨ ਧੂੜ ਦਿੰਦੇ ਹਾਂ।
ਜੀ।
ਉਹਨਾਂ ਨੂੰ ਪਰਹੇਜ਼ ਰੱਖਣੇ ਪੈਂਦੇ ਨੇ, ਜਿਵੇਂ ਪਹਿਲੇ ਦਿਨ ਕੇਸੀ ਇਸ਼ਨਾਨ ਕਰਨਾ ਹੈ, ਜਾਂ ਦਹੀਂ ਨਾਲ ਜਾਂ ਕੱਪੜੇ ਧੋਣ ਵਾਲੇ ਸਾਬਣ ਨਾਲ ਸਿਰ ਨੂੰ ਲਾਣਾ, ਦੇਸੀ ਘਿਓ ਹੈ, ਜੋ ਵੀ ਚੀਜ਼ ਉਹਨਾਂ ਖਾਣੀ ਹੈ ਦੇਸੀ ਘਿਓ 'ਚ ਖਾਣੀ ਹੈ।
ਜੀ।
ਹਾਂਜੀ,
ਠੀਕ ਹੈ।
ਉਹ ਦਾਲ ਖਾਣੀ ਹੈ ਜਿਹੜੀ ਮਰਜ਼ੀ ਹੋਵੇ, ਹਰੀ ਸਬਜ਼ੀ ਨਹੀਂ ਖਾਣੀ, ਕੋਈ ਫਲ ਫਲੂਟ ਨਹੀਂ ਖਾਣਾ, ਚੌਲ ਜਿਹੜੇ ਮਰਜ਼ੀ ਖਾ ਸਕਦੇ ਨੇ, ਕੜਾਹ ਪ੍ਰਸ਼ਾਦ ਬਣਾ ਕੇ ਖਾ ਸਕਦੇ ਨੇ, ਚੂਰੀ ਕੁੱਟ ਕੇ ਪਰੌਂਠਾ ਬਣਾ ਕੇ ਉਹ ਖਾ ਸਕਦੇ ਨੇ।
ਜੀ। ਠੀਕ ਹੈ ਜੀ।
ਜੋ ਵੀ ਚੀਜ਼ ਉਹਨਾਂ ਨੇ ਖਾਣੀ ਉਹ ਦੇਸੀ ਘਿਓ 'ਚ ਬਣਾਉਣੀ ਹੈ।
ਠੀਕ ਹੈ ਜੀ।
ਹਾਂਜੀ, ਸਰੀਰ ਨੂੰ ਹਰ ਪ੍ਰਕਾਰ ਸੁੱਚਿਆਂ ਰੱਖਣਾ।
ਠੀਕ ਹੈ ਜੀ।
ਹਾਂਜੀ, ਇਹ ਮਰਿਆਦਾ ਹੈ।
ਤੇ ਕੋਈ ਗੰਢੇ ਲਸਣ ਦਾ ਜਿਹੜਾ ਪਰਹੇਜ਼ ਵੀ ਹੈ?
ਹਾਂਜੀ, ਗੰਢਾ ਲਸਣ ਨਹੀਂ ਪਾਣਾ, ਵਰਤਣਾ।
ਇਹ ਵੀ ਪਰਹੇਜ਼ ਹੈ।
ਹਾਂਜੀ, ਪਰਹੇਜ਼।
ਤੇ ਇਹ ਕਿੱਥੇ ਕਰਕੇ ਸਥਿਤ ਹੈ ਗੁਰਦੁਆਰਾ ਸਾਹਿਬ? ਮੈਂ ਚਾਹੂੰਗਾ ਕਿ ਇਹਦਾ ਐਡਰੈਸ ਦੱਸ ਦਿਓ, ਕਿਉਂਕਿ ਕਾਫੀ ਸੰਗਤਾਂ ਨੇ ਜਿਨ੍ਹਾਂ ਨੂੰ ਪਤਾ ਲੱਗਦਾ ਪਰ ਸਹੀ ਐਡਰੈਸ ਨਹੀਂ ਪਤਾ ਲੱਗਦਾ। ਮੈਂ ਚਾਹੂੰਗਾ ਇੱਥੋਂ ਦਾ ਪਤਾ ਵੀ ਦੱਸ ਦਿਓ ਕਿ ਗੁਰਦੁਆਰਾ ਸਾਹਿਬ ਕਿਹੜੇ ਜ਼ਿਲ੍ਹੇ 'ਚ ਪੈਂਦਾ ਤੇ ਕਿੱਥੇ ਸਥਿਤ ਹੈ।
ਇਹ ਪਿੰਡ ਦੁਲਚੀ ਕੇ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹਦੇ ਵਿੱਚ ਪੈਂਦਾ ਹੈ।
ਠੀਕ ਹੈ ਜੀ।
ਫਿਰੋਜ਼ਪੁਰ ਤੋਂ 2-2.5 ਕਿਲੋਮੀਟਰ 'ਤੇ ਇਹ ਦੁਲਚੀ ਕੇ ਪਿੰਡ ਹੈ।
ਠੀਕ ਹੈ ਜੀ।
ਤੇ ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ, ਜੋ ਵੀ ਕੋਈ ਆਉਂਦਾ ਹੈ ਉਹ ਇੱਥੋਂ ਰਾਜੀ ਹੋ ਕੇ ਜਾਂਦਾ ਹੈ।
ਜੀ। ਠੀਕ ਹੈ ਜੀ।
ਹਾਂਜੀ।
ਸਮਾਂ ਕੀ ਹੈ ਇੱਥੇ? ਕੋਈ ਪਾਬੰਦੀ ਤਾਂ ਨਹੀਂ ਹੈ ਸਮੇਂ ਦੀ?
ਕੋਈ ਪਾਬੰਦੀ ਨਹੀਂ, ਕੋਈ ਸਮਾਂ ਨਹੀਂ, ਜਿਸ ਟਾਈਮ ਮਰਜ਼ੀ ਕੋਈ ਆਵੇ।
ਜਿਹੜੇ ਦੂਰੋਂ ਆਉਂਦੀਆਂ ਨੇ ਸੰਗਤਾਂ, ਉਹਨਾਂ ਦੇ ਰਹਿਣ ਦਾ ਪ੍ਰਬੰਧ?
ਦੂਰੋਂ ਜੇ ਉਹਨਾਂ ਦੇ ਰਹਿਣ ਵਾਸਤੇ ਰਿਹਾਇਸ਼ੀ ਉੱਥੇ ਕਮਰੇ ਬਣੇ ਹੋਏ ਨੇ, ਉਹਨਾਂ ਨੂੰ ਕਮਰੇ ਦਿੱਤੇ ਜਾਂਦੇ ਨੇ।
ਠੀਕ ਹੈ ਜੀ।
ਲੰਗਰ ਦੇ ਵਿੱਚ ਉਹਨਾਂ ਨੂੰ ਲੰਗਰ 'ਚੋਂ ਲੰਗਰ ਛਕਾਇਆ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ, ਕਿਰਾਇਆ ਕਮਰਿਆਂ ਦਾ ਕੋਈ ਕਿਰਾਇਆ ਨਹੀਂ।
ਠੀਕ ਹੈ ਸਭ ਕੁਝ ਮਤਲਬ ਕਹ ਲਓ ਸੇਵਾ ਵਿੱਚ ਹੈ।
ਹਾਂਜੀ, ਸਭ ਕੁਝ ਸੇਵਾ 'ਚ ਹੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਇਹ ਜਿਹੜਾ ਪਿੰਡ ਹੈ ਦੁਲਚੀਕੇ ਪਿੰਡ ਪੈਂਦਾ ਹੈ, ਜ਼ਿਲ੍ਹਾ ਫਿਰੋਜ਼ਪੁਰ ਤੋਂ 2.5 ਤੋਂ 3 ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈ। ਜ਼ਰੂਰ ਇੱਥੇ ਆਓ ਇੱਕ ਵਾਰੀ, ਜਿਹੜਾ ਵੀ ਕਿਸੇ ਵੀ ਤਰ੍ਹਾਂ ਦੇ ਰੋਗ ਤੋਂ ਪੀੜਿਤ ਹੈ, ਡਾਕਟਰਾਂ ਕੋਲੇ ਜਾ ਜਾ ਥੱਕ ਗਈ, ਕਿਉਂਕਿ ਇੱਥੋਂ ਦੇ ਸਿਆਣੇ ਇਹ ਗੱਲ ਕਹਿੰਦੇ ਨੇ ਕਿ ਡਾਕਟਰਾਂ ਤੋਂ ਜਾਣ ਤੋਂ ਪਹਿਲਾਂ ਇੱਕ ਵਾਰੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗੁਰੂ ਚਰਨ ਦਾ ਜਿਹੜਾ ਜੋੜਾ ਹੈ ਉਹ ਮੱਥੇ ਨਾਲ ਲਵਾ ਲਓ। ਕਾਫੀ ਅਨੇਕਾਂ ਪ੍ਰਕਾਰ ਦੇ ਜਿਹੜੇ ਦੁੱਖ ਇੱਥੇ ਦੂਰ ਹੁੰਦੇ ਨੇ। ਫਿਲਹਾਲ ਅੱਜ ਸਾਡਾ ਫਰਜ਼ ਸੀ, ਸਾਨੂੰ ਜਿਸ ਤਰ੍ਹਾਂ ਪਤਾ ਲੱਗਦਾ ਇਸ ਸਥਲ ਬਾਰੇ, ਇਸ ਧਾਰਮਿਕ ਸਥਲ ਬਾਰੇ, ਇਹਨਾਂ ਦੇ ਇਤਿਹਾਸ ਬਾਰੇ, ਤਾਂ ਅਸੀਂ ਆਪਣੇ ਚੈਨਲ ਤੇ ਲੈ ਕੇ ਆਏ ਹਾਂ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ ਤੇ ਪਤਾ ਵੀ ਤੁਹਾਨੂੰ ਬਾਬਾ ਜੀ ਵੱਲੋਂ ਦੱਸ ਦਿੱਤਾ ਗਿਆ, ਤੇ ਜ਼ਰੂਰ ਇੱਥੇ ਇੱਕ ਵਾਰੀ ਪਹੁੰਚੋ। ਜਿਨ੍ਹਾਂ ਨੇ ਵੀ ਦਰਸ਼ਨ, ਜਿਨ੍ਹਾਂ ਨੇ ਸੁਣਿਆ ਵੀ ਹੈ, ਆਉਣਾ ਚਾਹੁੰਦੇ ਨੇ, ਪਤਾ ਬਾਬਾ ਜੀ ਵੱਲੋਂ ਦੱਸ ਦਿੱਤਾ ਗਿਆ। ਫਿਲਹਾਲ ਅੱਜ ਦੇ ਲਈ ਇੰਨਾ, ਮੈਨੂੰ ਦਿਓ ਇਜਾਜ਼ਤ। ਮੈਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।